ਮਾਨਸਾ ਦੇ ਨਗਰ ਕੌਂਸਲ ਵਿੱਚ NOC ਘੁਟਾਲੇ ਅਤੇ ਹੋਰ ਕੰਮਾਂ ਵਿੱਚ ਹੋ ਰਹੀ ਰਿਸ਼ਵਤਖੋਰੀ ਨੂੰ ਲੈ ਕੇ ਚੰਡੀਗੜ੍ਹ Vigilance ਵੱਲੋਂ Raid ਕੀਤੀ ਗਈ, ਜਿਸ ਤੋਂ ਬਾਅਦ ਨਗਰ ਕੌਂਸਲ ਦਾ ਰਿਕਾਰਡ ਵੀ ਉਹਨਾਂ ਵੱਲੋਂ ਆਪਣੇ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕੀਤੀ ਹੈ। ਨਗਰ ਕੌਂਸਲ ਮਾਨਸਾ ਦੇ ਕੌਂਸਲਰ ਪ੍ਰੇਮ ਸਾਗਰ ਭੋਲਾ ਦਾ ਕਹਿਣਾ ਹੈ ਕਿ ਨਗਰ ਕੌਂਸਲ ਦੇ JE ਨੂੰ ਪਿਛਲੇ ਦਿਨੀ Vigilance Mansa ਦੁਆਰਾ ਰੰਗੇ ਹੱਥੀਂ ਰਿਸ਼ਵਤ ਲੈਂਦੇ ਗ੍ਰਿਫਤਾਰ ਕੀਤਾ ਸੀ ਅਤੇ ਇਸ ਮਾਮਲੇ ਵਿੱਚ ਹੀ 18% ਦੇ ਕਰੀਬ ਕਮਿਸ਼ਨ ਲੈਣ ਦੇ ਮਾਮਲੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਅਤੇ ਹੋਰ ਅਧਿਕਾਰੀਆਂ ਤੇ ਮਾਮਲਾ ਦਰਜ ਕੀਤਾ ਗਿਆ ਸੀ, ਜੋ ਕਿ ਅਜੇ ਫਰਾਰ ਹਨ। ਉਹਨਾਂ ਦੱਸਿਆ ਕਿ ਮਾਨਸਾ ਦੀ ਜੁਡੀਸ਼ੀਅਲ ਕੋਰਟ ਵਿੱਚ ਉਹਨਾਂ ਦੀ ਜ਼ਮਾਨਤ ਰੱਦ ਹੋ ਗਈ ਸੀ ਅਤੇ ਅਜੇ ਵੀ ਉਹਨਾਂ ਦੀ ਜ਼ਮਾਨਤ ਨਹੀਂ ਹੋਈ, ਜੋ ਕਿ Vigilance ਦੀ ਪਕੜ ਤੋਂ ਦੂਰ ਹਨ। ਉਹਨਾਂ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਸ ਦੀ ਗਹਿਰਾਈ ਨਾਲ ਜਾਂਚ ਕਰਕੇ ਰਿਸ਼ਵਤਖੋਰਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਇਹ ਅਸੀਂ ਕਈ ਸ਼ਿਕਾਇਤਾਂ ਦਿੱਤੀਆਂ ਨੇ, ਮੰਤਰੀ ਸਾਹਿਬ ਨੂੰ ਦਿੱਤੀਆਂ ਸੀਗੀਆਂ ਤੇ ਮੰਤਰੀ ਸਾਹਿਬ ਨੇ ਲੋਕਲ ਬਾਡੀ ਡਾਇਰੈਕਟਰ ਜੀ ਨੂੰ ਮਾਰਕ ਕਰਕੇ ਤੇ ਡਾਇਰੈਕਟਰ ਸਾਹਿਬ ਨੇ ਸਾਡੇ ਇੱਕ ਵਿੰਗ ਹੁੰਦਾ ਸੀ, Vigilance ਵਿੰਗ ਹੁੰਦਾ, ਜਿਹਦੇ ਵਿੱਚ ਸੀਬੀਓ ਇੰਚਾਰਜ ਹੁੰਦੇ ਨੇ, ਤੇ ਉਹਨਾਂ ਨੇ ਇਹ ਆਪਣੀ ਟੀਮ ਅੱਜ ਇੱਥੇ ਭੇਜੀ ਹੈ। ਇਹਦੇ ਵਿੱਚ NOC ਦਾ ਮੁੱਦਾ, ਨਕਸ਼ਿਆਂ ਦਾ ਮੁੱਦਾ, ਐਡਵਰਟਾਈਜ਼ਮੈਂਟ ਦਾ ਮੁੱਦਾ, ਠੇਕਿਆਂ ਦਾ ਮੁੱਦਾ, ਕਈ ਮੁੱਦਿਆਂ 'ਚ ਬਹੁਤ ਵੱਡੇ ਘਪਲਾ, ਬੱਸ ਐਂਟਰੀ ਦਾ ਮੁੱਦਾ ਹੈ, ਜਿਵੇਂ ਇਹ ਬਹੁਤ ਵੱਡੇ ਘਪਲੇ ਨੇ। ਤੇ ਉਹ ਹੁਣ ਇੱਥੇ ਜਿਹੜੀ ਹੈਗੀ ਹੈ ਜਾਂਚ ਕਮੇਟੀ ਆਈ ਹੋਈ ਹੈ, ਉਹਨੇ ਸਾਨੂੰ ਬੁਲਾਇਆ ਜਾਂਚ ਕਮੇਟੀ ਨੇ ਵੀ ਦੱਸੋ ਕੀ ਕੀ ਘਪਲੇ ਨੇ, ਤੇ ਅਸੀਂ ਹੁਣ ਇਹ ਸਾਰੇ ਘਪਲੇ ਜਾਂਚ ਕਮੇਟੀ ਨੂੰ ਦੱਸਾਂਗੇ ਤੇ ਉਹ ਇਸ ਦੀ ਜਾਂਚ ਕਰਕੇ ਪਾਣੀ ਦਾ ਪਾਣੀ, ਦੁੱਧ ਦਾ ਦੁੱਧ ਕਰਨਗੇ।
ਲੰਮਾ ਸਮਾਂ ਹੋ ਗਿਆ, ਨਗਰ ਕੌਂਸਲ ਦੇ ਜਿਹੜੇ ਕੁਝ ਅਧਿਕਾਰੀ ਤੇ ਕੁਝ ਜਿਹੜੇ ਪ੍ਰਧਾਨ ਵੀ ਫਰਾਰ ਨੇ, ਕੀ ਕਹੋਗੇ, ਕਿਵੇਂ ਦੇਖਦੇ ਹੋ ਇਸ ਨੂੰ?
ਇਹ ਜਿਹੜੇ ਨਗਰ ਕੌਂਸਲ ਦੇ ਈਓ ਸਾਹਿਬ, ਐਮਈ ਸਾਹਿਬ ਤੇ ਜੇਈ ਸਾਹਿਬ ਤੇ ਦੋ ਕਲਰਕ ਦਾ ਹੋ ਅਕਾਊਂਟੈਂਟ ਸਾਹਿਬ ਤੇ ਐਡੀਸ਼ਨਲ ਅਕਾਊਂਟੈਂਟ ਸਾਹਿਬ ਅਤੇ ਪ੍ਰਧਾਨ ਜੀ ਜਿਹੜੇ ਹੈਗੇ ਨੇ, Vigilance ਦੀ Raid ਹੋਈ ਸੀ 4/4/5 ਨੂੰ, ਜਿਹਦੇ ਵਿੱਚ ਕੀ Vigilance ਨੇ ਰੰਗੇ ਹੱਥੀ ਸਾਡੇ ਜੇਈ ਜਤਿੰਦਰ ਕੁਮਾਰ ਨੂੰ ਰੰਗੇ ਹੱਥੀ 1 ਲੱਖ ਰੁਪਏ ਰਿਸ਼ਵਤ ਦੇ ਵਿੱਚ ਫੜ ਲਿਆ ਸੀ ਅਤੇ ਬਾਕੀਆਂ ਨੇ ਕੀ 18 ਜਾਂ 20% ਕਮਿਸ਼ਨ ਦੇ ਦੋਸ਼ ਦੇ ਵਿੱਚ ਉਹਨਾਂ ਨੂੰ ਇਹਦੇ ਵਿੱਚ ਪਾਇਆ ਗਿਆ ਹੈਗਾ ਤੇ ਉਹ ਸਾਰੇ ਫਰਾਰ ਨੇ। ਅੱਜ ਉਹਨਾਂ ਦੀਆਂ ਇੱਥੋਂ ਜਿਹੜੀਆਂ ਸੀਗੀਆਂ ਜੁਡੀਸ਼ਰੀ ਵਿੱਚੋਂ ਜ਼ਮਾਨਤਾਂ ਰਿਜੈਕਟ ਹੋ ਗਈਆਂ, ਉਹਨਾਂ ਨੇ ਹਾਈ ਕੋਰਟ ਅੱਜ ਲਾਈਆਂ ਹੋਈਆਂ। ਮੇਰਾ ਖਿਆਲ ਵੀ ਇਹ ਹਾਈ ਕੋਰਟ ਤੋਂ ਵੀ ਇਹ ਜ਼ਮਾਨਤਾਂ ਰਿਜੈਕਟ ਹੋਣਗੀਆਂ ਤੇ ਇਹਨਾਂ ਨੂੰ Vigilance ਦੇ ਅੱਗੇ ਪੇਸ਼ ਹੀ ਹੋਣਾ ਪਊਗਾ। ਇਹਨਾਂ ਨੇ ਮਾਨਸਾ ਸ਼ਹਿਰ ਦਾ ਬਹੁਤ ਵੱਡਾ ਨੁਕਸਾਨ ਕੀਤਾ ਤੇ ਇਹ ਨੁਕਸਾਨ ਕਦੇ ਵੀ ਪੂਰਾ ਨਹੀਂ ਹੋ ਸਕਦਾ ਜਿਹੜਾ ਇਹਨਾਂ ਨੇ ਕੀਤਾ, ਜਿਹੜਾ ਕਿ ਪਬਲਿਕ ਦਾ ਨੁਕਸਾਨ ਹੈ ਬਹੁਤ ਜ਼ਿਆਦਾ ਕੀਤਾ। ਅਸੀਂ ਕਹਿੰਦੇ ਵੀ ਇਹਨਾਂ ਨੂੰ ਸਖਤ ਸਜ਼ਾ ਦੇ ਕੇ ਜੇਲ੍ਹਾਂ ਦੇ ਪਿੱਛੇ ਸੁੱਟਿਆ ਜਾਵੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।